ریل ਗੱਡੀਆਂ 'ਚ ਆ ਰਹੇ ਸੀ ਇੱਥੇ ਉਹਨਾਂ ਦੀ ਸਿਰਫ ਲਾਸ਼ਾਂ ਹੀ ਲਾਈਆਂ ਜਾਂਦੀਆਂ ਸੀ ਜਿੰਦਾ ਜਿੰਦਾ ਬੰਦੇ ਨਹੀਂ ਉਤਰੇ ਗਏ ਕਈ ਕਈ ਪਰਿਵਾਰ ਕਈ ਕਈ ਪਰਿਵਾਰ ਜਿਨ੍ਹਾਂ ਦੇ 20 25 25 ਜੀ ਸੀ ਉਹਨਾਂ 'ਚ ਇੱਕ ਇੱਕ ਬੰਦਾ ਹੀ ਬਚਿਆ ਬਹੁਤ ਸਾਰੇ ਪਰਿਵਾਰ ਐਸੇ ਗੁਜ਼ਰੇ ਐ ਜਿਨ੍ਹਾਂ ਦੀਆਂ ਬੇਟੀਆਂ ਜਵਾਨ ਜਿਹੜੀਆਂ ਗਵਾਚ ਗਈਆਂ ਇਹਨਾਂ ਹੱਲਿਆਂ ਦੇ ਦੌਰਾਨ ਜਿਨ੍ਹਾਂ ਦੇ ਪੁੱਤ ਗਵਾਚ ਗਏ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਗਏ ਕਿੱਥੇ ਗਏ ਉਹਨਾਂ ਦੀ ਕੋਈ ਗਿਣਤੀ ਨਹੀਂ ਕੋਈ ਅਜੇ ਤੱਕ ਉਹਨਾਂ ਦੇ ਉੱਤੇ ਕੋਈ ਸਰਵੇ ਹੀ ਨਹੀਂ ਹੋਇਆ ਅਜੇ ਤੱਕ ਕੋਈ ਇਹ ਗਿਣਤੀ ਇਕੱਠੀ ਨਹੀਂ ਕੀਤੀ ਗਈ ਵੀ ਕੌਣ ਕਿੱਥੋਂ ਤੁਰਿਆ ਕਿੱਥੇ ਮਾਰਿਆ ਗਿਆ ਕਿੱਥੇ ਪਹੁੰਚਿਆ ਮਾਰਨ ਵਾਲੇ ਲੋਕ ਕੌਣ ਸੀ ਅਗਰ ਤੁਸੀਂ ਪੰਜਾਬੀਆਂ ਨੂੰ ਪੁੱਛਦੇ ਹੋ ਮੁਸਲਮਾਨਾਂ ਨੂੰ ਸਿੱਖਾਂ ਨੂੰ ਜਾਂ ਹਿੰਦੂਆਂ ਨੂੰ ਕੌਣ ਹੈ ਮਾਰਨ ਵਾਲੇ ਉਹ ਇਹ ਦੱਸਦੇ ਵੀ ਸਾਡੇ ਪਿੰਡ ਵਾਲਾ ਤਾਂ ਕੋਈ ਨਹੀਂ ਸੀ ਤੁਸੀਂ ਜਿੰਨੀਆਂ ਕਹਾਣੀਆਂ ਅਜੇ ਤੱਕ ਇਕੱਠੀਆਂ ਕਰ ਲਓਗੇ ਤੇ ਇਹਦਾ ਮਤਲਬ ਕਿ ਜਦੋਂ ਪੰਜਾਬ ਦੇ ਵਿੱਚ ਵੰਡ ਪਾਈ ਗਈ ਤੇ ਉਸ ਵੰਡ ਦੇ ਪਿੱਛੇ ਵੀ ਪੂਰੀ ਪਲਾਨ ਦਿਮਾਗ ਜਿਹੜਾ ਚਾਹੇ ਹੁਣ ਉਸ ਵੇਲੇ ਦੇ ਸਿਆਸਤਦਾਨ ਹੋਣ ਜਾਂ ਉਸ ਵੇਲੇ ਦੀ ਅੰਗਰੇਜ਼ ਸਰਕਾਰ ਹੋਵੇ ਉਹ ਵੀ ਨਾਲ-ਨਾਲ ਕੰਮ ਕਰ ਰਿਹਾ ਸੀ ਤਾਂ ਕਿ ਤੁਸੀਂ ਹੱਲਿਆਂ ਦੇ ਦੌਰਾਨ ਅਗਰੇ ਪੁੱਛਦੇ ਹੋ ਕਿ ਦੁਸ਼ਮਣ ਕਿੱਥੋਂ ਆਇਆ ਮਾਰਿਆ ਤੁਹਾਨੂੰ ਕਿਹਨਾਂ ਨੇ ਤੇ ਲੋਕ ਤਾਂ ਇਹ ਕਹਿੰਦੇ ਆ ਕਿ ਇੱਥੇ ਦੇ ਮੁਸਲਮਾਨ ਕਿ ਸਾਨੂੰ ਸਾਡੇ ਸਿੱਖਾਂ ਵੀਰਾਂ ਨੇ ਹਿੰਦੂ ਵੀਰਾਂ ਨੇ ਆਪਣੇ ਘਰ ਚ ਲੁਕੋ ਕੇ ਰੱਖਿਆ ਫਿਰ ਬਾਰਡਰ ਤੱਕ ਛੱਡ ਕੇ ਆਏ ਉਧਰੋਂ ਆਣ ਵਾਲੇ ਸਿੱਖੇ ਕਹਿੰਦੇ ਆ ਵੀ ਸਾਨੂੰ ਸਾਡੇ ਮੁਸਲਮਾਨ ਭਰਾਵਾਂ ਨੇ ਆਪਣੇ ਘਰਾਂ ਚ ਲੁਕੋ ਕੇ ਰੱਖਿਆ ਫਿਰ ਉਹ ਸਾਨੂੰ ਬਾਰਡਰ ਤੱਕ ਛੱਡ ਕੇ ਆਏ ਤੇ ਫਿਰ ਜਿਨ੍ਹਾਂ ਨੇ ਕਤਲੋਗਾਰਦ ਕੀਤੀ ਹੈ ਕਿੱਥੋਂ ਆਏ ਇਹ ਬਸ ਉਹੀ ਉਹ ਅਨਸਰ ਸੀਗੇ ਜਿਹੜੇ ਕਈ ਸਦੀਆਂ ਤੋਂ ਇਸ ਇੰਤਜ਼ਾਰ 'ਚ ਸੀ ਕਿ ਕਦੀ ਧਰਮ ਦੇ ਨਾਂ ਤੇ ਅਸੀਂ ਕੱਟਰਵਾਦ ਫਲਾਵਾਂਗੇ ਕਦੀ ਧਰਮ ਦੇ ਨਾਂ ਤੇ ਅਸੀਂ ਲੋਕਾਂ ਦਾ ਖੂਨ ਬਹਾਵਾਂਗੇ ਜਿਹੜੇ ਕਿ ਹਰ ਹਰ ਮਾਸਰੇ 'ਚ ਯਾਨੀ ਹਰੇਕ ਕੌਮ ਦੇ ਵਿੱਚ ਦੋ ਚਾਰ ਲੋਕ ਐਸੇ ਮੌਜੂਦ ਹੁੰਦੇ ਐ ਜਿਨ੍ਹਾਂ ਨੂੰ ਇਸ ਗੱਲ ਦਾ ਬੜਾ ਸ਼ੌਕ ਹੁੰਦਾ ਹੈ ਕਿ ਯਾਰ ਕਦੀ ਲੜਾਈ ਹੋਵੇ ਤੇ ਅਸੀਂ ਵੀ ਕੁਝ ਨਾ ਕੁਝ ਲੋਕਾਂ ਨੂੰ ਨੁਕਸਾਨ ਪਹੁੰਚਾਈਏ ਤੇ ਮੈਂ ਸਮਝਦਾ ਕਿ ਜਿਹੜੇ ਪੰਜਾਬੀ ਸੀ ਉਹ ਤਾਂ ਇੱਕ ਦੂਜੇ ਨੂੰ ਉਦੋਂ ਸਾਹਮਦੇ ਰਹੇ ਤੇ ਜਿਹੜੇ ਪੰਜਾਬ ਦੇ ਜਿਹੜੇ ਉਗਦਾਰ ਸੀਗੇ ਉਹਨਾਂ ਨੇ ਵੰਡ ਦੇ ਵਿੱਚ ਜਿਹੜਾ ਆਪਣੀ ਜਿਹੜੇ ਖਰਾਬ ਭੂਮਿਕਾ ਜਿਹੜੀ ਮਤਲਬ ਜਿਹੜੇ ਉਸ ਸਮੇਂ ਸਰਕਾਰ ਦੇ ਵਿੱਚ ਸੀ ਉਹਨਾਂ ਨੇ ਵੰਡੀ ਤਾਂ ਪਾਈ ਪਾਈ 60% ਹਿੱਸਾ ਪੰਜਾਬ ਦਾ ਲੈ ਵੀ ਮਤਲਬ ਉਹ ਉਧਰ ਪਾਕਿਸਤਾਨ ਵਾਲੇ ਵੀ ਚਲਾ ਗਿਆ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਅਸਲ 'ਚ ਕਤਲੋਗ ਕਤਲ ਅਗਰ ਵੰਡ ਹੋਣੀ ਵੀ ਸੀ ਐਡਾ ਵੱਡਾ ਦੇਸ਼ ਕੰਪਨੀ ਸਰਕਾਰ ਨੇ ਜਿਸ ਤੇ 300 ਸਾਲ ਰਾਜ ਕੀਤਾ 300 ਸਾਲ ਉਹਨੇ ਇਹਦੀਆਂ ਡਿਵੀਜ਼ਨਾਂ ਬਣਾ ਕੇ ਰੱਖੀਆਂ ਸਭ ਕੁਝ ਕੀਤਾ ਅਗਰ ਉਹ ਚਾਹੁੰਦੇ ਉਸ ਵੇਲੇ ਉਸ ਵੇਲੇ ਦੀ ਸਰਕਾਰ ਅਗਰ ਚਾਹਦੀ ਤੇ ਉਹ ਇਹ ਜਿਹੜੀ ਡਿਵੀਜ਼ਨ ਕੀਤੀ ਗਈ ਸੀ ਇਹਨੂੰ ਪੂਰ ਅਮਨ ਤਰੀਕੇ ਨਾਲ ਵੀ ਕੀਤਾ ਜਾ ਸਕਦਾ ਸੀਗਾ ਕਤਲੋਗਾਰਤ ਨੂੰ ਬਿਨਾ ਕਤਲੋਗਾਰਤ ਦੇ ਵੀ ਕਿਹਾ ਜਾ ਸਕਦਾ ਸੀਗਾ ਕਿ ਵੀ ਐਨ ਐਨ ਦਿਨ ਐਨ ਐਨ ਜ਼ਿਲ੍ਹਿਆਂ ਨੂੰ ધਮਾਂਗੇ ਜਾਂ ਫੌਜ ਦਾ ਇੰਤਜ਼ਾਮ ਕਰਾਂਗੇ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਲਾਵਾਂਗੇ ਇਹ ਐਲਾਨ ਕਰ ਦੇਣਾ ਕਿ 24 ਘੰਟੇ ਦੇ ਵਿੱਚ ਵਿੱਚ ਆਬਾਦੀਆਂ ਦਾ ਤਬਾਦਲਾ ਕੀਤਾ ਜਾਵੇ ਇਹ ਐਲਾਨ ਕਰ ਦੇਣਾ ਕਿ ਵੀ ਸ਼ਾਮ ਨੂੰ ਅੱਜ 14 ਅਗਸਤ ਨੂੰ ਪਾਕਿਸਤਾਨ ਦੀ ਸਥਾਪਨਾ ਹੋ ਰਹੀ ਹੈ ਇਹ ਐਲਾਨ ਕਰ ਦੇਣਾ ਕਿ ਅੱਜ 15 ਅਗਸਤ ਨੂੰ ਸਾਡਾ ਆਜ਼ਾਦੀ ਦਿਹਾੜਾ ਹੈ ਉਹ ਜਿਹੜੇ ਲੋਕ ਪੂਰੇ ਦੇਸ਼ 'ਚ ਤਾਂ ਲੋਕ ਖੁਸ਼ੀ ਮਨਾ ਰਹੇ ਸੀ ਲੱਡੂਵਾਂ ਰਜ ਵੀ ਅੰਗਰੇਜ਼ ਚਲਾ ਗਿਆ ਅੰਗਰੇਜ਼ ਚਲਾ ਗਿਆ ਅਸੀਂ ਆਪਣੇ ਧੀਆਂ ਬੁੱਤਾਂ ਦੀਆਂ ਲਾਸ਼ਾਂ ਚੱਕੀ ਮੋਢਿਆਂ ਦੇ ਉੱਤੇ ਤੁਰੇ ਜਾ ਰਹੇ ਸੀਗੇ ਭਾਵੇਂ ਅਸੀਂ ਲੈਹੰਦੇ ਪੰਜਾਬ ਤੋਂ ਚੜ੍ਹਦੇ ਵੱਲ ਆਏ ਆ ਭਾਵੇਂ ਚੜ੍ਹਦੇ ਤੋਂ ਲੈਹੰਦੇ ਪੰਜਾਬ ਵੱਲ ਗਏ ਆ ਲੇਕਿਨ ਦੋਨਾਂ ਦੀ ਕਹਾਣੀ ਦੋਨਾਂ ਦਾ ਜ਼ਖਮ ਦੋਨਾਂ ਦਾ ਦਰਦ ਜਿਹੜਾ ਹੈ ਉਹ ਇੱਕੋ ਜਿਹਾ ਹੈ ਔਰ ਉਹਨੂੰ ਉਹੀ ਲੋਕ ਮਹਿਸੂਸ ਕਰ ਸਕਦੇ ਜਿਨ੍ਹਾਂ ਨੇ ਇਹਨੂੰ ਆਪਣੇ ਪਿੰਡੇ ਤੇ ਹੰਡਾਇਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਜੰਗ 'ਤੇ ਆਜ਼ਾਦੀ ਦੀ ਲੜਾਈ ਕੀ ਸੀ ਔਰ ਫਿਰ ਵਟਵਾਰੇ ਵੇਲੇ ਕੀ ਹੋਇਆ ਉਹਨਾਂ ਨੂੰ ਇਸ ਦਰਦ ਦਾ ਜਿਹੜਾ ਹੈ ਉਹ ਅਹਿਸਾਸ ਨਹੀਂ ਹੋ ਸਕਦਾ ਤੁਸੀਂ ਗੱਲ ਕਰਦੇ ਵੇਸੀ ਵੀ ਕਈਆਂ ਨੂੰ ਪਤਾ ਹੀ ਨਹੀਂ ਵੀ ਉਹਨਾਂ ਦੇ ਭਰਾ ਕਿੱਥੇ ਚਲੇ ਗਏ ਸਾਡੇ ਫੈਮਿਲੀ ਵੀ ਪ ਦੇ ਮੈਨੂੰ ਆਪਣੇ ਭਰਾ ਤਾਂ ਨਹੀਂ ਪਤਾ ਮੇਰੇ ਜਿਹੜੇ ਮੇਰੇ ਜਿਹੜੇ ਦਾਦਾ ਜੀ ਨੇ ਬੜੇ ਮੌਲਾਨਾ ਹਬੀਬੁਰ रहमान ਲੁਧਿਆਣੇ ਜਿਹੜੇ ਭਾਰਤ ਦੀ ਜੰਗ ਆਜ਼ਾਦੀ ਦੇ ਉਹਨਾਂ ਮੋਢੀਆਂ ਚੋਂ ਆ ਜਿਨ੍ਹਾਂ ਦਾ ਨਾਂ ਉਂਗਲਾਂ ਤੇ ਗਿਣਿਆ ਜਾਂਦਾ ਉਹਨਾਂ ਨੇ ਜਦ ਸੁਣਿਆ ਵੀ ਪਾਕਿਸਤਾਨ ਬਣ ਰਿਹਾ ਹੈ ਮੁਹੰਮਦ ਅਲੀ ਜਿਨਾ ਉਹਨਾਂ ਦਿਨਾਂ ਲੁਧਿਆਣੇੋਂ ਨੰਗੇ ਉਹ ਸਾਡੇ ਘਰ ਆਏ ਕਿਹਾ ਵੀ ਮੈਂ ਜੋ ਇਹਦਾ ਨੁਕਸਾਨ ਦੇਖਦਾ ਤੂੰ ਨਹੀਂ ਦੇਖਦਾ ਵੀ ਇਹ ਕੰਮ ਨਾ ਕਰ ਲੇਕਿਨ ਖੈਰ ਉਹਦੇ ਪਿੱਛੇ ਕਿਉਂਕਿ ਹੋਰ ਸਿਆਸਤਦਾਨ ਨਾਲ ਲੱਗੇ ਹੋਏ ਸੀਗੇ ਜਦ 47 ਦੀ ਵੰਡ ਹੋਈ ਤਾਂ ਉਹਨਾਂ ਨੇ ਕਿਹਾ ਜੀ ਮੈਂ ਤਾਂ ਪਾਕਿਸਤਾਨੀ ਜਾਣਾ ਮੈਂ ਆਪਣੇ ਦੇਸ਼ ਚ ਹੀ ਰਹਿਣਾ ਉਸ ਤੋਂ ਬਾਅਦ ਮੈਂ ਉਹਨਾਂ ਦਾ ਜੀਵ ਇਤਿਹਾਸ ਪੜ੍ਹਦਾ ਮੈਂ ਉਹਨਾਂ ਦੀ ਜਿਹੜੀ ਬਾਕੀ ਜੀਵਨੀ ਪੜ੍ਹੀ 47 ਤੋਂ ਲੈ ਕੇ 56 ਤੱਕ ਦਾ ਜਿਹੜਾ ਉਹਨਾਂ ਕੋਲ ਸਮਾਂ ਗੁਜ਼ਰਿਆ ਉਹ ਇਸ ਦਰਦ ਦੇ ਵਿੱਚ ਗੁਜ਼ਰਿਆ ਉਹਨਾਂ ਨੇ ਇੱਕ ਫਿਰ ਬਸਾਓ ਕਮੇਟੀ ਬਣਾਈ ਉਹ ਚ ਪੰਡਿਤ ਪੰਥ ਨੂੰ ਨੇਤਾ ਮਾਸਟਰ ਤਾਰਾ ਸਿੰਘ ਹੋਰੀ ਜਿਨ੍ਹਾਂ ਨੇ ਉਹਦਾ ਕੀ ਕੰਮ ਲਾਇਆ ਇਸ ਕਮੇਟੀ ਨੂੰ ਕਿ ਸਾਰੀਆਂ ਧੀਆ ਪੁੱਤ ਲੱਭੋ ਭਈ ਇਧਰ ਕਿਹੜੀਆਂ ਧੀਆ ਪੁੱਤ ਰਹਿ ਗਈਆਂ ਉਧਰ ਕਿਹੜੇ ਪੁੱਤ ਰਹਿ ਗਏ 5 ਸਾਲ ਉਹ ਮਿਸ਼ਨ ਚਲਾਇਆ ਬਹੁਤ ਸਾਰੀਆਂ ਬੇਟੀਆਂ ਨੂੰ ਉਧਰੋਂ ਇੱਧਰ ਲੈ ਕੇ ਆਇਆ ਬਹੁਤ ਸਾਰੀਆਂ ਬੇਟੀਆਂ ਨੂੰ ਇੱਧਰੋਂ ਉਧਰ ਭੇਜਿਆ ਔਰ ਬਹੁਤ ਸਾਰੇ ਲੋਕਾਂ ਨੂੰ ਮੋੜ ਕੇ ਜਿੱਦਾਂ ਉਹਨਾਂ ਦਾ ਵਸੇਵਾ ਹੋ ਸਕਦਾ ਸੀ ਉਹ ਕਰਾਇਆ ਲੇਕਿਨ ਉਸ ਦੁਕਾਨ ਤੇ ਵਿੱਚ ਵੀ ਉਹ ਅਕਸਰ ਉਹ ਕਹਿੰਦੇ ਹੁੰਦੇ ਸੀ ਕਿ ਇੱਕ ਐਸਾ ਵੱਡਾ ਜ਼ਖਮ ਹੈ ਇੱਕ ਐਸਾ بڑا ਜ਼ਖਮ ਹੈ ਕਿ ਜਿਹਦੇ ਉੱਤੇ ਮਲ੍ਹਮ ਵੀ ਅਗਰ ਲਗਾਈ ਜਾਵੇ ਤੇ ਉਹ ਕੋਈ ਅਸਰ ਨਹੀਂ ਕਰੇਗੀ ਉਹਨਾਂ ਦੀ ਜਿਹੜੀ ਅਹਿਲਿਆ ਹੈ ਬੀਬੀ ਸ਼ਫਾਤ ਬੇਗਮ ਉਹਨਾਂ ਦੇ ਬਾਰੇ ਵਿੱਚ ਕਿਤਾਬ ਦੇ ਵਿੱਚ ਪੜਿਆ ਕਿ ਉਹਨਾਂ ਨੂੰ ਕੁਝ ਦਿਨ ਦੇ ਲਈ ਜਦ ਬਹਾਵਲਪੁਰ ਜਾਣਾ ਪਿਆ ਤੇ ਉਹਨਾਂ ਨੇ ਆਪਣੇ ਮੀਆਂ ਨੂੰ ਕਿਹਾ ਕਿ ਆਪਾਂ ਇਦਾਂ ਕਰੀਏ ਲਾਹੌਰ ਚਲੀਏ ਲਾਹੌਰ ਚਲੀਏ ਤੇ ਲੁਧਿਆਣਾ ਛੱਡ ਕੇ ਜਾਣਾ ਪਿਆ ਸੀ ਤੇ ਉਹਨਾਂ ਨੇ ਇੱਕ ਦਿਨ ਪੁੱਛਿਆ ਵੀ ਤੂੰ ਰੋਜ਼ ਕਹਿ ਦਿੰਨੀ ਐ ਮੈਂ ਜਾਦਾਨਾ ਬਾਰੋਂ ਵੀ ਲਾਹੌਰ ਚਲੀਏ ਤੇ ਲਾਹੌਰ ਕੀ ਕਰਨਾ ਜਾ ਕੇ ਵੀ ਲਾਹੌਰ ਹੀ ਬਾਵਲਪੁਰ ਹੋਵੇ ਮਲਤਾਨ ਹੋਵੇ ਜਦ ਵੰਡ ਹੋ ਗਈ ਇੱਕੋ ਹੀ ਜਗ੍ਹਾ ਹੈ ਕਹਿੰਦੀ ਨਹੀਂ ਯਾਰ ਮੈਂ ਤਾਂ ਕਹਿੰਨੀ ਐ ਲਾਹੌਰ ਚਲੀਏ ਕਿ ਲੁਧਿਆਣਾ ਲਾਹੌਰ ਤੋਂ ਥੋੜਾ ਨੇੜੇ ਨਾ ਮੇਰੇ ਦਿਲ ਨੂੰ ਥੋੜੀ ਜੀ ਔਰ ਉਸ ਬੀਬੀ ਨੂੰ ਉਸ ਬੀਬੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਾਰੀ ਜ਼ਿੰਦਗੀ ਜਿਹਨੇ ਆਪਣੇ ਪਰਿਵਾਰ ਦੇ ਲੋਕਾਂ ਨੂੰ ਜੇਲ੍ਹਾਂ 'ਚ ਜਾਂਦੇ ਦੇਖਿਆ ਜਿਹਦੇ ਘਰ ਦੀ ਅੰਗਰੇਜ਼ ਨੇ 10 ਦਫਾ ਕੁਰਕੀ ਕੀਤੀ ਜਿਹਦੇ ਕਰਨਾਂ ਦੀਆਂ ਬਾਲੀਆਂ ਤੱਕ ਅੰਗਰੇਜ਼ ਸਿਪਾਈ ਔਰਤਾਂ ਲਾ ਕੇ ਲੈ ਗਈਆਂ ਜਿਹਨੇ ਕਈ ਸਾਲ ਸਿਰਫ 1/2 ਕਿਲੋ ਦੁੱਧ ਤੇ ਆਪਣਾ ਤੇ ਆਪਣੇ ਬੱਚਿਆਂ ਦਾ ਗੁਜ਼ਾਰਾ ਕੀਤਾ ਇਸ ਲਈ ਕਿ ਦੇਸ਼ ਆਜ਼ਾਦ ਹੋਣਾ ਔਰ ਜਦ ਆਜ਼ਾਦ ਹੋਇਆ ਮਿਲਿਆ ਕੀ ਨਾ ਆਪਣਾ ਘਰ ਆਪਣਾ ਰਿਹਾ ਨਾ ਆਪਣਾ ਵਤਨ ਆਪਣਾ ਰਿਹਾ ਨਾ ਆਪਣਾ ਸ਼ਹਿਰ ਆਪਣਾ ਰਿਹਾ ਨਾ ਆਪਣੇ ਪੁਰਖੇ ਰਹੇ ਤੇ ਇਸ ગામ ਦੇ ਵਿੱਚ 6 ਮਹੀਨੇ ਤੋਂ ਜ਼ਿਆਦਾ ਜ਼ਿੰਦਾ ਨਹੀਂ ਰਹੀ ਹਮ ਕਿ ਯਾਰ ਲੁਧਿਆਣਾ ਉੱਜੜ ਗਿਆ ਇਹ ਛੋਟੀ ਬਾਤ ਨਹੀਂ ਸੀ ਉਹਨਾਂ ਦੇ ਬਾਰੇ ਲਿਖਿਆ ਹੈ ਕਿ ਉਹ ਭਾਰਤ ਸਰਕਾਰ ਨੇ ਉਹਨਾਂ ਨੂੰ ਜਦ ਵਿਜ਼ਿਟ ਤੇ ਲੁਧਿਆਣਾ ਭੇਜਿਆ ਸਨ 1949 ਦੇ ਵਿੱਚ ਤੇ ਉਹ ਦਿੱਲੀ ਤੋਂ ਲੁਧਿਆਣਾ ਆਈ ਤੇ ਉਹਨਾਂ ਦਾ ਘਰ ਜਿਹੜਾ ਸਾਡਾ ਹਬੀਬ ਰੋਡ ਤੇ ਹੈ ਤੇ ਉਹਨਾਂ ਦੇ ਘਰ ਜਦੋਂ ਪਹੁੰਚੇ ਨਾਲ ਉਸ ਵੇਲੇ ਉਸ ਵੇਲੇ ਦੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਤੇ ਹੋਰ ਅਫਸਰਾਨ ਮੌਜੂਦ ਸੀ ਤੇ ਦਰਵਾਜ਼ਾ ਖੜਕਟਾਇਆ ਤੇ ਅੰਦਰੋਂ ਇੱਕ Hindu ਭੈਣ ਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਦੇਖ ਕੇ ਘਬਰਾ ਗਈ ਵੀ ਇੰਨੇ ਲੋਕ ਹੀ ਆਏ ਨੇ ਤੇ ਇਹ ਉਹਨੂੰ ਗੱਲ ਮਿਲ ਕੇ ਉਹਨਾਂ ਨੇ ਦੱਸਿਆ ਕਿ ਇਹ ਮੇਰਾ ਘਰ ਹੈ ਮੈਂ ਇੱਥੇ ਰਹਿੰਦੀ ਸੀਗੀ ਤੋ ਕੁਝ ਪਰੇਸ਼ਾਨ ਹੋਈ ਉਹਨਾਂ ਨੂੰ ਕਹਿਣ ਲੱਗੀ ਤੂੰ ਪਰੇਸ਼ਾਨ ਨਾ ਹੋ ਮੈਂ ਤੇਰੇ ਕੋ ਘਰ ਨਹੀਂ ਵਾਪਸ ਮੰਗਣ ਆਈ ਕਿਉਂਕਿ ਜਿਸ ਤਕਲੀਫ ਚ ਤੂੰ ਪਾਕਿਸਤਾਨ ਤੋਂ ਹਿਜਰਤ ਕਰਕੇ ਆਈ ਹੈ ਉਸ ਤਕਲੀਫ ਨੂੰ ਮੈਂ ਆਪ ਆਪਣੇ ਪਿੰਡੇ ਤੇ ਹੰਡਾ ਰਹੀ ਐ ਉਸ ਵੇਲੇ ਦੇ ਅਫਸਰਾਂ ਨੇ ਕਿਹਾ ਅਸੀਂ ਮੋਲਾਨਾ ਸਾਹਿਬ ਇਹ ਘਰ ਖਾਲੀ ਕਰਾ ਦਈਏ ਕੋਠੀ ਕਹਿੰਦੇ ਨਹੀਂ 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 ਇਹ ਤਾਂ ਆਪ ਉੱਜੜ ਕੇ ਆਏ ਹੋਏ ਨੇ ਹੁਣ ਉੱਜੜ ਕੇ ਆਇਆਂ ਨੂੰ ਵੀ ਅਸੀਂ ਉਜਾਲਾਂਗੇ ਤੇ ਫਿਰ ਸਾਡੀ ਤਕਲੀਫ ਔਰ ਇਹਨਾਂ ਦੀ ਤਕਲੀਫ ਦਾ ਸਾਂਝ ਜਿਹੜਾ ਹੈ ਉਹ ਖਤਮ ਹੋ ਜਾਏਗਾ ਤੇ ਮੈਂ ਇਸ ਲਈ ਇਹਦੇ ਉੱਤੇ ਚਰਚਾ ਇਸ ਲਈ ਕਰਦਾ ਹਰ ਵਾਰੀ ਕਿ ਇਹ ਜਿਹੜਾ ਦੁਖਾਂਤ ਗੁਜ਼ਰਿਆ ਹੈ 15 ਅਗਸਤ 1947 ਦੇ ਦਿਨਾਂ ਦੇ ਵਿੱਚ ਜੰਗ ਅਜ਼ਾਦੀ ਦੀ ਖੁਸ਼ੀ ਮਨਾਉਣਾ ਠੀਕ ਹੈ ਸਾਡੇ ਤੇ ਫਰਜ਼ ਹੈ ਅਸੀਂ ਇਸ ਗੱਲ ਤੋਂ ਤਾਂ ਖੁਸ਼ ਆਂਗੇ ਅਸੀਂ ਅੰਗਰੇਜ਼ ਨੂੰ ਭਾਰਤੋਂ ਕੱਢ ਦਿੱਤਾ ਇਸ ਗੱਲ ਤੇ ਖੁਸ਼ ਆਂ ਕਿ ਉਹਦੀ ਕੁਰਬਾਨੀਆਂ ਜਿਹ ਭੀ ਸ਼ਹੀਦ ਆਜ਼ਮ ਭਗਤ ਸਿੰਘ ਹੈ ਉਦਮ ਸਿੰਘ ਹੈ ਮਾਸਟਰ ਤਾਰਾ ਸਿੰਘ ਹੈ ਮੌਲਾ ਹਫੀਬੁਰ रहमान ਲੁਧਿਆਣਵੀ ਹੈ ਤਾਊ ਲਾ ਸ਼ਾ ਬੁਖਾਰੀ ਹੈ ਸਤਗੁਰੂ ਰਾਮ ਸਿੰਘ ਹੈ ਐ ਲਾਲਾ ਲਾਜਪਤ ਰਾਏ ਇਸ ਗੱਲ ਤੇ ਖੁਸ਼ ਆ ਅਸੀਂ ਕਿ ਅੰਗਰੇਜ਼ ਨੂੰ ਮਾਰਿਆ ਅਸੀਂ ਭਜਾਇਆ ਇੱਥੋਂ ਔਰ ਡੰਕੇ ਦੀ ਚੋੜ ਦੇ ਉੱਤੇ ਭਜਾਇਆ ਐਦਾਂ ਨਹੀਂ ਮਿੰਤਾ ਕਰਕੇ ਨਹੀਂ ਭਜਾਇਆ ਲੇਕਿਨ ਇਸ ਗੱਲ ਦਾ ਗਮ ਤਾਂ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਇਹਦੀ ਉਹ ਕੀਮਤ ਦਿੱਤੀ ਹੈ ਜਿਹੜੀ ਕੀਮਤ ਭਾਰਤ ਚ ਕਿਸੇ ਹੋਰ ਕੌਮ ਨੇ ਕਿਸੇ ਹੋਰ ਸੂਬੇ ਨੇ ਕਿਸੇ ਹੋਰ ਮਿੱਟੀ ਦੇ ਪੁੱਤਾਂ ਨੇ ਨਹੀਂ ਦਿੱਤੀ ਜੋ ਕੀਮਤ ਇਸ ਆਜ਼ਾਦੀ ਦੀ ਅਸੀਂ ਦਿੱਤੀ ਜੋ ਪੰਜਾਬੀਆਂ ਨੇ ਇਹਦਾ ਮੁੱਲ ਤਾਰਿਆ ਨਾ ਉਹ ਭਾਰਤ ਚ ਕਿਸੇ ਹੋਰ ਕੌਮ ਨੇ ਉਤਾਰਿਆ ਇਸ ਲਈ ਕਹਿਣਾ ਉਹ ਨਾ ਜਦ 15 ਅਗਸਤ ਆਵੇ ਜਿੱਥੇ ਦੇਸ਼ ਦੀ ਪੂਰੇ ਦੀ ਗੱਲ ਕਰਦੇ ਹਾਂ ਉਦੋਂ ਸਪੈਸ਼ਲ ਪੰਜਾਬ ਨੂੰ ਵੀ ਸਲੂਟ ਕਰਿਆ ਕਰੋ ਪੰਜਾਬ ਨੂੰ ਸਲਾਮ ਪੇਸ਼ ਕਰਿਆ ਕਰੋ ਕਿ ਇਹਨਾਂ ਲੋਕਾਂ ਨੇ ਕੁਰਬਾਨੀ ਵੀ ਦਿੱਤੀ ਔਰ ਉਜਾੜਾ ਵੀ ਦੇਖਿਆ ਉਹਦੇ باوجود ਵੀ ਅੱਜ ਅਸੀਂ ਭਾਰਤ ਦੀ ਅਰਥ ਵਿਵਸਥਾ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਭਾਰਤ ਦੀ ਰਾਖੀ ਦੇ ਵਿੱਚ ਅੱਜ ਵੀ ਪੰਜਾਬੀ ਜਿਹੜੇ ਆ ਦੁਬਾਰਾ ਤੋਂ ਸਿਰਮੌਰ ਬਣ ਕੇ ਖੜੇ ਮੇਨ ਗੱਲ ਆ ਜਿਹੜੇ ਉੱਥੋਂ ਆਏ ਸੀ ਕਿੰਨਿਆ ਕਿੰਨੇ ਉਹਨਾਂ ਦੇ ਜ਼ਮੀਨਾਂ ਸੀ ਮੈਂ ਕਈਆਂ ਦੀ ਕਹਾਣੀਆਂ ਪੜਦਾ ਕਈ ਸਾਡੇ ਰਿਸ਼ਤੇਦਾਰੀ ਚ ਇਹ ਉਹ ਕਹਿੰਦੇ ਸਾਡਾ ਉੱਥੇ ਸੋਸੋ ਕਿਲਾ ਅਸੀਂ ਛੱਡ ਕੇ ਆਇਆ ਖੇਤੀ ਵਾਲਾ ਖੇਤੀ ਕਰਦੇ ਹੁੰਦੇ ਸੀ ਉੱਥੋਂ ਐਂ ਛੱਡ ਕੇ ਆ ਗਏ ਆ ਪਰ ਉਹ ਰਿਫਿਊਜੀ ਬਣ ਗਏ ਇੱਕ ਦਿਨ ਦੇ ਵਿੱਚ ਰਿਫਿਊਜੀ ਬਣੇ ਫਿਰ ਤੋਂ ਉਹਨਾਂ ਨੇ ਕਮਾਈਆਂ ਕੀਤੀਆਂ ਫਿਰ ਤੋਂ ਉਹਨਾਂ ਨੇ ਬਿਜ਼ਨਸ ਸਟੈਬਲਿਸ਼ ਕੀਤੇ ਕਿੰਨਾ ਔਖਾ ਹੁੰਦਾ ਹੈ ਵੀ ਇੱਕ ਦਿਨ ਤੁਸੀਂ ਆਪਣੇ ਘਰੇ ਬੈਠੇ ਹੋ ਤੇ ਦੂਜੇ ਦਿਨ ਤੁਸੀਂ ਰਿਫਿਊਜੀ ਬਣ ਗਏ ਇਹ ਚ ਰਿਫਿਊਜੀਆ ਦਾ ਸਭ ਤੋਂ ਔਖਾ ਇਹ ਹੁੰਦਾ ਹੈ ਕੁਮਰ ਜੀ ਕਿ ਮਿਸਾਲ ਦੇ ਤੌਰ ਤੇ ਜਦ ਹੱਲੇ ਹੋਏ ਆਪਾਂ ਤੁਰੇ ਸਮਝੋ ਇੱਥੋਂ ਪਾਕਿਸਤਾਨ ਲਈ ਆ ਪਾਕਿਸਤਾਨ ਤੋਂ ਜਿਹੜੇ ਲੋਕ ਐ ਦਰਲੀ ਤੁਰੇ ਰਾਜ ਕਿਸੇ ਦੀ ਧੀ ਵਿਛੜ ਗਈ ਰਾਜ ਕਿਸੇ ਦਾ ਭਰਾ ਵਿਛੜ ਗਿਆ ਕਿਸੇ ਦਾ ਪਿਓ ਪਿੱਛੇ ਰਹਿ ਗਿਆ ਉਹ 30 30 40 40 ਸਾਲ ਤੱਕ ਲੋਕੀ ਰਾਤ ਨੂੰ ਬੂਹੇ ਖੋਲ ਕੇ ਬੈਠੇ ਰਹੇ ਪਤਾ ਨਹੀਂ ਅੱਜ ਜਾਊਗਾ ਕੱਲ ਆਊਗਾ ਇਸ ਤਕਲੀਫ ਨੂੰ ਕੌਣ ਮਹਿਸੂਸ ਕਰ ਸਕਦਾ ਪੰਜਾਬੀਆਂ ਤੋਂ ਇਲਾਵਾ ਇਸ ਦਰਦ ਨੂੰ ਕੌਣ ਮਹਿਸੂਸ ਕਰ ਸਕਦਾ ਹੈ ਕਿ ਜਿਨ੍ਹਾਂ ਨੇ ਆਪਣੇ ਵਿਛੜਿਆਂ ਦਾ ਕੀ ਪਤਾ ਉਹ ਉਦੋਂ ਹੀ ਮਾਰੇ ਗਏ ਕੀ ਪਤਾ ਉਹ ਕਿੱਥੇ ਚਲੇ ਗਏ ਕੀ ਪਤਾ ਉਹਨਾਂ ਨੂੰ ਕਿਹਨੇ ਬੰਦਕ ਬਣਾ ਲਿਆ ਕੀ ਪਤਾ ਉਹਨਾਂ ਨੂੰ ਕਿਹਨੇ ਜ਼ਬਰਦਸਤੀ ਆਪਣੇ ਪਿੰਡ 'ਚ ਰੱਖ ਲਿਆ ਕੁਝ ਪਤਾ ਨਹੀਂ ਅਜ ਤੱਕ ਔਰ ਨਾ ਹੀ ਕਿਸੇ ਸਰਕਾਰ ਨੇ ਅੱਜ ਤੱਕ ਇਹਦੇ ਤੇ ਕੋਈ ਸਰਵੇ ਕਰਾਇਆ ਨਾ ਹੀ ਕਿਸੇ ਸਰਕਾਰ ਨੇ ਕੋਈ ਐਸੀ ਲਿਸਟ ਤਿਆਰ ਕਰਾਈ ਕਿ ਵੀ ਜਿਹੜੀ ਪੰਜਾਬੀਆਂ ਨੇ ਨਾ ਇੱਧਰ ਲਿਆਂ ਨੇ ਨਾ ਉੱਧਰ ਲਿਆਂ ਨੇ ਕਿਸੇ ਨੇ ਇਹਦੇ ਉੱਤੇ ਗੌਰ ਨਹੀਂ ਕੀਤਾ ਕਿ ਵੀ ਪੰਜਾਬ ਨੇ ਜਿਹੜੀ ਐਡੀ ਵੱਡੀ ਕੁਰਬਾਨੀ ਦਿੱਤੀ ਹੈ ਘਟੋ ਘਟ ਇਤਿਹਾਸ ਚ ਉਹਨਾਂ ਲੋਕਾਂ ਦਾ ਨਾ ਹੀ ਆ ਜਾਵੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਚ ਕੁਰਬਾਨੀਆਂ ਦੇਣ ਤੋਂ ਬਾਅਦ ਆਪਣੇ ਘਰ ਵੀ ਉਜੜਵਾ ਲਏ ਆਪਣੇ ਮਾਪਿਓ ਵੀ ਮਰਵਾ ਲਏ ਆਪਣੇ ਧੀ ਪੁੱਤ ਵੀ ਆਪਣੇ ਘਰੋਂ ਹੱਥੋਂ ਖੋਲੇ ਤੇ ਘਟੂ ਘਟ ਉਹਨਾਂ ਦਾ ਜ਼ਿਕਰ ਹੀ ਕਿਤੇ ਆ ਜਾਂਦਾ ਉਹ ਜ਼ਿਕਰ ਵੀ ਕਿਤੇ ਹੈ ਨਹੀਂ ਇਸ ਲਈ ਜ਼ਰੂਰੀ ਹੈ ਕਿ ਨਵੀਂ نسل ਨੂੰ ਇਹ ਦੱਸਣਾ ਕਿ ਅਸੀਂ ਆਜ਼ਾਦੀ ਦਾ ਜਿਹੜਾ ਮੁੱਲ ਧਾਰਿਆ ਉਹ ਕਿਸੇ ਹੋਰ ਨੇ ਨਹੀਂ ਧਾਰਿਆ ਇਸ ਲਈ ਇਸ ਆਜ਼ਾਦੀ ਨੂੰ ਬਰਕਰਾਰ ਰੱਖਣਾ ਇਹਦੇ ਮਾਣ ਨੂੰ ਬਰਕਰਾਰ ਰੱਖਣਾ ਮੈਂ ਸਮਝਦਾ ਹਾਂ ਪੰਜਾਬੀਆਂ ਦੀ ਵੱਡੀ ਸਨਗਤਾਰੀ ਧਾਰਮਿਕ ਸਥਾਨਾਂ ਦਾ ਵੀ ਬੜੀ ਵਿਵệਦਵੀ ਹੋਈ ਉਸ ਸਮੇਂ ਮੈਂ ਉਸ ਸਮੇਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਗੁਰਦੁਆਰਾ ਰੋੜੀ ਸਾਹਿਬ ਦੀ ਜਿੱਥੇ ਗੁਰਨਾਨਕ ਸਾਹਿਬ ਦੇ ਕਹਿੰਦੇ ਆ ਵੀ ਨਾਨਕੇ ਵੀ ਉੱਥੇ ਨਜ਼ਦੀਕ ਸੀਗੇ ਸਭ ਤੋਂ ਵੱਡੀ ਗੱਲ ਪਗਤ ਸਿੰਘ ਸੁਖਦੇਵ ਰਾਜਗੁਰੂ ਦਾ ਜੇ ਕਿਥੇ ਅੰਤਿਮ ਅਰਦਾਸ ਹੋਈ ਹੈ ਉਹ ਵੀ ਉੱਥੇ ਹੋਈ ਹੈ ਅੱਜ ਉਹ ਗੁਰਦੁਆਰਾ ਆਈ ਹੈ ਉਹ 10 ਰੋਵਰ ਛੱਪੜ ਬਣ ਕੇ ਰਹਿ ਗਏ ਕਿੰਨੀਆਂ ਮਸਜਿਦਾਂ ਇੱਥੇ ਪੰਜਾਬ ਦੇ ਵਿੱਚ ਨੇ ਇਹ ਗੱਲ ਮੇਰੇ ਪਿਤਾ ਜੀ ਵੀ ਕਹਿੰਦੇ ਹੁੰਦੇ ਸੀ ਹੁਣ ਜਿੱਦਾਂ ਅਸੀਂ ਜਦ ਪੰਜਾਬ ਦੀ ਕੋਈ ਪੁਰਾਣੀ ਮਸਜਿਦ ਜਿਹਨੂੰ ਰੈਵਨੇਸ਼ਨ ਕਰਦੇ ਆ ਰੀਨੋਵੇਸ਼ਨ ਕਰਦੇ ਆ ਤੇ ਬਾਜ਼ੁਕਾ ਦਾ ਪਾ ਕਿਤੇ ਜਾਣੇ ਕੋਈ ਪੁਰਾਣੀ ਇਮਾਰਤ ਨਜ਼ਰ ਆਂਦੀ ਹੈ ਮਸਜਿਦ ਤੇ ਉਹਨਾਂ ਦੇ ਜਿਹੜੇ ਖੰਡਰ ਨੇ ਉਹ ਤੁਹਾਨੂੰ ਵਾਜਾ ਮਾਰਦੇ ਆ ਕਿ ਵੀ ਯਾਰ ਅਸੀਂ ਤਾਂ ਤੁਹਾਡੇ ਸੀ ਤੁਸੀਂ ਸਾਨੂੰ ਛੱਡ ਕੇ ਕਿੱਥੇ ਚਲੇ ਗਏ ਹੁਣ ਅਗਰ ਇੱਕ ਮੁਸਲਮਾਨ ਇਧਰਲੇ ਪੰਜਾਬ 'ਚ ਇਸ ਦਰਦ ਨੂੰ ਮਹਿਸੂਸ ਕਰਦਾ ਹੈ ਤੇ ਇੱਕ ਸਿੱਖ ਔਰ ਇੱਕ ਹਿੰਦੂ ਜਦ ਉਧਰਲੇ ਪੰਜਾਬ 'ਚ ਜਾਏਗਾ ਉਹ ਇਸੇ ਦਰਦ ਨੂੰ ਉਹ ਵੀ ਮਹਿਸੂਸ ਕਰੇਗਾ ਜਦ ਉਹ ਜਾ ਕੇ ਦੇਖੇਗਾ ਵੀ ਸਾਡੇ ਗੁਰੂ ਦਾ ਸਥਾਨ ਜਿਹੜਾ ਸੀ ਜਿਹਨੇ ਗੁਰਦੁਆਰਾ ਸਾਹਿਬ ਸੀ ਉਹ ਅੱਜ ਹੈ ਨਹੀਂ ਉੱਥੇ ਅਗਰ ਹੈ ਤੇ ਖਸਤਾ ਹਾਲਤ ਦੇ ਵਿੱਚ ਹੈ ਜਾਂ ਕਿਤੇ ਕੋਈ ਮੰਦਰ ਸੀਗੇ ਜਿਨ੍ਹਾਂ ਦਾ ਬਚਪਨ ਉੱਥੇ ਗੁਜ਼ਰਿਆ ਹੈ ਕਿ ਵੀ ਵਸੀ ਉਥੇ ਜਾਂਦੇ ਹੁੰਦੇ ਸੀਗੇ ਅੱਜ ਉਹ ਜਾਣਗੇ ਉਥੇ ਉਹ ਜਗ੍ਹਾ ਹੈ ਨਹੀਂ ਅਗਰ ਹੈ ਤੇ ਉਹ ਖਸਤਾ ਹਾਲਤ ਦੇ ਵਿੱਚ ਹੈ ਤੇ ਇਸ ਤਕਲੀਫ ਨੂੰ ਤਾਂ ਜਿਨ੍ਹਾਂ ਨੇ ਆਪਣੇ ਪਿੰਡੇ ਹੰਡਾਇਆ ਹੈ ਮੇਰੇ ਵਾਲਦ ਸਾਬ ਮੈਨੂੰ ਕਹਿੰਦੇ ਹੁੰਦੇ ਸੀ ਅੱਜ ਮੈਂ ਇੱਕ ਕਿਤਾਬ ਪੜ੍ਹੀ ਸੀ ਲੁਧਿਆਣੇ ਤੇ ਕੀ ਗੁਜ਼ਰੀ ਉਹ ਮੈਨੂੰ ਕਹਿਣ ਲੱਗੇ ਬੇਟਾ ਇਸ ਦੀ ਤਸਵੀਰ ਦਾ ਦੂਸਰਾ ਰੁਖ ਵੀ ਹਮੇਸ਼ਾ ਯਾਦ ਰੱਖਣਾ ਇਨਸਾਫ ਵਾਲਾ ਬੰਦਾ ਉਹ ਨਹੀਂ ਹੁੰਦਾ ਜਿਹੜਾ ਆਪਣੀ ਆਪਣੀ ਪੱਖਪੂਰਦਾ ਰਵੇ ਕਹਿੰਦਾ ਜੇ ਲੁਧਿਆਣੇ ਤੇ ਗੁਜ਼ਰੀ ਹੋਈ ਤਾਂ ਲਾਇਲਪੁਰ ਤੇ ਵੀ ਗੁਜ਼ਰੀ ਜੋ ਲੁਧਿਆਣੇ ਤੇ ਗੁਜ਼ਰੀ ਹੋ ਤਾਂ ਲਾਹੌਰ ਦੇ ਉੱਤੇ ਵੀ ਗੁਜ਼ਰੀ ਉਹ ਜਲੰਧਰ ਤੇ ਵੀ ਗੁਜ਼ਰੀ ਹੋਣੀ ਹੈ ਅੰਮ੍ਰਿਤਸਰ ਦੇ ਉੱਤੇ ਵੀ ਗੁਜ਼ਰੀ ਹੋਣੀ ਹੈ ਉਹ ਹਸਨ ਅਬਦਾਲ ਤੇ ਵੀ ਹੋਈ ਗੁਜ਼ਰੀ ਹੋਣੀ ਨਨਕਾਣਾ ਸਾਹਿਬ 'ਚ ਵੀ ਹੋਈ ਗੁਜ਼ਰੀ ਹੋਣੀ ਹੈ ਕੈਸੀਆਂ سنگੀਨ ਰਾਤਾਂ ਅਗਰ ਹੋਣਗੀਆਂ ਤੁਸੀਂ ਅਗਰ ਇਹਨਾਂ ਬਾਰਸ਼ਾਂ ਨੂੰ ਮਹਿਸੂਸ ਕਰ ਸਕਦੇ ਹੋ ਤੇ ਅੱਜ ਤੋਂ 77 ਸਾਲ ਪਿੱਛੇ ਜਾ ਕੇ ਜ਼ਰਾ ਇੱਕ ਵਾਰੀ ਇਮੇਜਨ ਕਰੋ ਅੰਦਾਜ਼ਾ ਕਰੋ ਕਿ ਉਹ ਕੀ ਹਾਲਾਤ ਹੋਏ ਉਹਨਾਂ ਦੇ ਉਸ ਸਾਲ ਹੜਾਗੇ ਜੀ ਪੰਜਾਬ ਦੇ ਵਿੱਚ ਆਸਮਾਨ ਵੀ ਰੋਣ ਤੋਂ ਨਹੀਂ ਹਟ ਰਿਹਾ ਸੀਗਾ ਕਦੀ ਪੁੱਛ ਲਈਓ ਪੁਰਾਣੇ ਕਿਸ ਬੁੜਿਆਂ ਨੂੰ ਮੈਂ ਤਾਂ ਜਿੱਤ ਤੱਕ ਪੜਿਆ ਆਸਮਾਨ ਰੋਣ ਤੋਂ ਨਹੀਂ ਹਟ ਰਿਹਾ ਸੀਗਾ 14 ਅਗਸਤ ਦੀ ਸ਼ਾਮ ਨੂੰ ਐਸਾ ਰੇਡੀਓ ਨੇ ਬੰਬ ਛੁੱਟਿਆ ਪੰਜਾਬੀਆਂ ਤੇ ਕਿ ਐਲਾਨ ਕਰ ਦਿੱਤਾ ਗਿਆ ਵੀ ਦੇਸ਼ ਦਾ ਵਟਵਾਰਾ ਹੋ ਗਿਆ ਔਰ ਜਿਨ੍ਹਾਂ ਲੋਕਾਂ ਨੇ ਸਵੇਰ ਨੂੰ